Oh boy. ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸ਼ਕਰਾ ਦੇ ਖਿਲਾਫ ਇੱਕ ਵਿਸ਼ੇਸ਼ ਮਹਿੰਮ ਯੁੱਧ ਨਸ਼ਾ ਵਿਰੁੱਧ ਲਗਾਤਾਰ ਜਾਰੀ ਹੈ ਇਸੇ ਮਹਿੰਮ ਦੀ ਘੜੀ ਵਿੱਚ ਬੀਤੇ ਦਿਨੀ ਸਾਡੀ ਸੀਐਸਟਾਫ ਮੋਗਾ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਮਕਦਮਾ ਨੰਬਰ 110 ਮਿਤੀ 2 ਅਕਤੂਬਰ ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਅਜੀਤਵਾਲ ਦੇ ਵਿੱਚ ਦੋ ਵਿਅਕੀ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰੀ ਹੋਈ ਇਹ ਦੋਨੋਂ ਵਿਅਕਤੀਆਂ ਦੀ ਪਛਾਣ ਸਰਵੰਤ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਤਰਨਤਾਰਨ ਤੇ ਹਰਜਿੰਦਰ ਸਿੰਘ ਉਰਫ ਜੰਦਾ ਵਾਸੀ ਪਿੰਡ ਭਾਈ ਲੱਧੂ ਜ਼ਿਲ੍ਹਾ ਤਰਨਤਾਰਨ ਇਹ ਦੋਨੋਂ ਵਿਅਕਤੀ ਇੱਕੋ ਪਿੰਡ ਦੇ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 500 ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਜਾਂ ਸਰਨਤਾਰਨ ਤੋਂ ਮੁਹਿੰਮ ਰਚਨਾ ਹੈ ਇਹਨਾਂ ਤੋਂ ਹੀ ਅੱਜ ਰमांड ਲੈ ਕੇ ਹੋਰ ਪੁਸ਼ਟੀਸ਼ ਕੀਤੀ ਜਾ ਰਹੀ ਹੈ ਅੱਜ ਇੱਥੇ ਤਰਨਤਾਰਨ ਤੋਂ ਗਾਕਾਂ ਦੀ ਕਲਾਸਟੀ ਬੈਠੇ ਸੀ ਜਿਨ੍ਹਾਂ ਨੂੰ ਮਿਲੇ ਹੈ ਸਾਨੂੰ ਤੇ ਫਰਦਰ ਇਹ ਨਾਲ ਵੀ ਇਹ ਹੋਰ ਕਿਸਤੋਂ ਲੈ ਕੇ ਆਏ ਸੀ ਇੱਥੇ ਕਿਸੇ ਸਪੈਸਿਫਿਕ ਬੰਦੇ ਨੂੰ ਦੇਣਾ ਸੀ ਉਹ ਪੁਸ਼ਕਿਸ਼ਲੇ ਪੰਨ ਇਹਨਾਂ ਨੂੰ ਵੀ ਮੰਨਦੇ ਦਰਦੇ ਇਹਨਾਂ ਦੇ ਅਹ ਜਿਹੜਾ ਰਿਕਾਰਡ ਇਸ ਵੇਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਨਾ ਤੇ ਨਹੀਂ ਚੀ ਇਹ ਆਪ ਤੁਹਾਨੂੰ ਉੱਧੇ ਹੀ ਬੈਠੇ ਸੀਗੇ ਅੱਡੇ ਤੇ ਬੈਠੇ ਸੀ ਸਰ ਪਿਛਲੇ ਦਿਨਾਂ ਤੋਂ ਸਾਡੇ ਆਪਾਂ ਤਾਂ ਤਾਂ ਵੀ ਰੇਡੀਏ ਦੇ ਵਿੱਚ ਬਹੁਤ ਵੱਡੀਆਂ ਜੇਫਾ ਫੜਿਆ ਗਈਆਂ ਔਰ ਜਿੰਨੇ ਵੀ ਯੂਰੋਪੀ ਹੁਣ ਪਕੜੇ ਜਾ ਰਹੇ ਨੇ ਮੋਗਾ ਸੈਕਟਰ ਤੇ ਸਾਰੇ ਤਰ੍ਹਾਂ ਦਾ ਫਾਇਡ ਬਣ ਰਿਹਾ ਇਹ ਲੋਕ ਨੂੰ ਗਹਿਰਾਈ ਦੇ ਨਾਲ ਦੱਸ ਕਿੱਡੀ ਵਿਕੜਾ ਦਰਵਾਜ਼ਾ ਬਿਲਕੁਲ ਜੀ ਹਰੇਕ ਇਨਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਟੀ ਜੋ ਇੱਥੇ ਅਫੈਕਟ ਹੋ ਰਿਹਾ ਉਹ ਤਰਨਤਨ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ ਇਹ ਕਿਹਾ ਜਾ ਸਕਦਾ ਹੈ ਸਰ ਹੋ ਕੇ ਜ਼ਿਆਦਾ ਕਰ ਹੈ ਇਸ ਕਰਕੇ ਤਰਨਤਨ ਹੋ ਗਿਆ ਵੀ ਇਹ ਨੀ ਇਸ ਸਪੈਸੀਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ ਉੱਥੇ ਕਿੰਨੀ ਉਹ ਉਹ ਡਾਟਾ ਮੇਰੇ ਕੋਲ ਐਸਾ ਇਹ ਦੋਸਤੀ ਹੈ ਸਾਰਾ ਕਿ ਹਾਂਜੀ ਇਹ ਦੋਨੋਂ ਐਸੋਸੀਏਟ ਨੇ ਇੱਕੋ ਪਿੰਡ ਦੇ ਨੇ ਵੈਸੇ 30 35 ਸਾਲ ਦੀ ਉਮਰ ਦੇ